ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਵਿਰਸਾ ਸਿੰਘ ਹੈ ਜੀ, ਪਿੰਡ ਵਰਿਆਮ ਨੰਗਲ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਮਜੀਠਾ।
ਤੁਹਾਡੇ ਵੱਲੋਂ ਇੱਕ ਗੱਟੂ ਚਾਈਨਾ ਡੋਰ, ਜਿੱਥੇ ਕਿ ਬੜੀ ਪਾਬੰਦੀ ਵੀ ਲਗਾਈ ਹੈ ਔਰ ਖੂਨੀ ਡੋਰ ਮੰਨਿਆ ਜਾਂਦਾ ਹੈ ਚਾਈਨਾ ਡੋਰ ਨੂੰ।
ਹਾਂਜੀ, ਹਾਂਜੀ। ਚਾਈਨਾ, ਹਾਂਜੀ।
ਕਿਤੇ ਨਾ ਕਿਤੇ ਤੁਹਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ।
ਜੀ।
ਤੁਸੀਂ ਕਾਫੀ ਗੱਟੂ ਸਾੜੇ ਵੀ ਆ ਔਰ ਉਹਨਾਂ ਗੱਟੂਆਂ ਦੇ ਬਦਲੇ ਬੱਚਿਆਂ ਨੂੰ ਤੁਸੀਂ ਡੋਰ ਵੀ ਲਿਆ ਕੇ ਦਿੱਤੀ ਹੈ।
ਹਾਂਜੀ, ਸਿੰਪਲ ਡੋਰ ਧਾਗੇ ਵਾਲੀ, ਹਾਂਜੀ।
ਹਾਂਜੀ।
ਅਸੀਂ ਵੇਖੋ ਜੀ, ਰੋਜ਼ ਡੇਲੀ ਵੇਖਦੇ ਆ ਵੀ ਰਸਤਿਆਂ ਦੇ ਉੱਤੇ, ਕਈ ਜਗ੍ਹਾ ਦੇ ਉੱਤੇ ਬੜੇ ਵੱਡੇ ਹਾਦਸੇ ਹੁੰਦੇ ਵੇਖੇ ਆ ਤੇ ਸਾਡੇ ਇਲਾਕੇ 'ਚ ਕਈ ਮੌਤਾਂ ਵੀ ਹੋ ਚੁੱਕੀਆਂ ਇਹਦੇ ਨਾਲ। ਤੇ ਇਹਨੂੰ ਇੱਕ ਖੂਨੀ ਡੋਰ ਮੰਨਦੇ, ਕਾਤਲਾਨਾ ਜਿਹਨੂੰ ਕਹਿ ਸਕਦੇ, ਹਥਿਆਰ ਬਹੁਤ ਹੀ ਵੱਡਾ ਵਾ। ਇਸ ਕਰਕੇ ਸਾਡੇ ਵੱਲੋਂ, ਸਾਡੇ ਪਿੰਡ ਦੀ ਪੰਚਾਇਤ ਵੱਲੋਂ ਤੇ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਛੋਟਾ ਜਿਹਾ ਕਿ ਅਸੀਂ ਆਪਣੇ ਵੱਲੋਂ ਤਕਰੀਬਨ 40-50 ਦੇ ਕਰੀਬ, 100 ਦੇ ਕਰੀਬ ਲਾ ਲਓ ਤੁਸੀਂ, ਵੀ ਜਿਹੜੀਆਂ ਚਰਖੜੀ ਆ ਧਾਗੇ ਵਾਲੀ ਡੋਰ, ਉਹ ਲੈ ਕੇ ਆਏ ਸੀ ਤੇ ਉਹ ਉਹਨਾਂ ਬੱਚਿਆਂ ਨੂੰ ਡੋਰ ਦਿੱਤੀ ਗਈ ਆ ਵੀ ਜਿੰਨੇ ਸਾਡੇ ਕੋਲ ਗੱਟੂ ਜਮ੍ਹਾਂ ਕਰਾ ਕੇ ਗਏ ਆ। ਤੇ ਉਹ ਫਿਰ ਨਾਲ ਹੀ ਸੀ ਆਖੋ ਅੱਗ ਬਾਲੀ ਗਈ ਆ, ਉਹਦੇ ਵਿੱਚ ਉਹ ਗੱਟੂ ਆ ਨਾਲ ਦੀ ਨਾਲ ਸਾੜ ਕੇ ਸੁਆਹ ਕੀਤੇ ਗਏ ਆ। ਤੇ ਨਾਲ ਹੀ ਆ ਬੱਚਿਆਂ ਦੀ ਸਾਰੇ ਵਿੱਚ ਆਖੋ ਨਾਲ ਉਹਨਾਂ ਦੇ ਹੈਗੇ ਆ, ਪੇਰੈਂਟਸ ਵੀ ਹੈਗੇ ਆ, ਸਾਡੇ ਪਿੰਡ ਦੇ ਪਤਵੰਤੇ ਸੱਜਣ ਵੀ ਹੈਗੇ ਆ, ਜਿਹੜੇ ਜੋ ਜੋ ਉਹਨਾਂ ਨੂੰ ਡੋਰ ਦੇ ਰਹੇ ਆ।
ਕਿੰਨੇ ਕੁ ਗੱਟੂ ਸਾੜੇ ਗਏ ਤੁਹਾਡੇ ਵੱਲੋਂ?
ਇਹ ਸਾਡੇ ਕੋਲ ਤਕਰੀਬਨ 50 ਤੋਂ 60 ਦੇ ਕਰੀਬ ਗੱਟੂ ਸਾੜੇ ਗਏ ਆ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜੀ ਚਰਖੜੀ ਆ ਪ੍ਰੋਵਾਈਡ ਕਰਾਈ ਗਈ ਹੈ।
ਬੱਚਿਆਂ ਨੂੰ ਇੱਕ
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸਰਕਾਰਾਂ ਵੱਲੋਂ ਬੜਾ ਵੱਖ-ਵੱਖ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਕਿ ਇਹ ਜਿਹੜੀ ਚਾਈਨਾ ਡੋਰ ਆ ਬਾਜ਼ਾਰ ਦੇ ਵਿੱਚ ਨਾ ਆਵੇ, ਇੰਨੀ ਪਾਬੰਦੀ ਦੇ ਬਾਵਜੂਦ ਵੀ ਅੱਜ ਬਾਜ਼ਾਰ ਦੇ ਵਿੱਚ ਸ਼ਰੇਆਮ ਚਾਈਨਾ ਡੋਰ ਵਿਕਦੀ ਪਈ ਹੈ?
ਜੇ ਸਰਕਾਰ ਚਾਹਵੇ ਤੇ ਜੇ ਇੱਕ ਦਿਨ ਚ ਬੰਦ ਹੋ ਸਕਦੀ ਹੈ, ਕੋਈ ਗੱਲ ਨਹੀਂ, ਐਸੀ ਤੇ ਕੋਈ ਗੱਲ ਹੀ ਕੋਈ ਨਹੀਂ ਆ। ਤੇ ਬਾਕੀ ਸਾਨੂੰ ਆਪਣੇ ਪਿੰਡ ਵੱਲੋਂ ਵੀ ਉਪਰਾਲੇ ਕਰਨੇ ਚਾਹੀਦੇ। ਮੈਂ ਇੱਕ ਨਿਮਾਣਾ ਜਿਹਾ ਬੰਦਾ ਵਾਂ, ਆਮ ਕਿਸਾਨ ਆ, ਤੇ ਜੇ ਮੈਂ 10-15 ਹਜ਼ਾਰ ਰੁਪਏ ਖਰਚ ਸਕਦਾ ਤੇ ਪਿੰਡ ਦੀਆਂ ਪੰਚਾਇਤਾਂ, ਕਈ ਕਈ ਇੱਥੇ ਵੱਡੇ ਘਰਾਣੇ ਬੈਠੇ ਆ, ਉਹਨਾਂ ਵੱਲੋਂ ਵੀ ਇਹੋ ਜਿਹੇ ਉਦਮ ਕੀਤੇ ਜਾ ਸਕਦੇ ਆ ਤੇ ਇਹ ਤੇ ਕੋਈ ਗੱਲ ਹੀ ਕੋਈ ਨਹੀਂ ਆ। ਛੋਟਾ ਜਿਹਾ ਮਸਲਾ ਹੈ, ਜੇ ਵੱਡੇ ਪੱਧਰ ਤੇ ਲੈ ਕੇ ਇਹਨੂੰ ਆਂਦਾ ਜਾਵੇ ਤੇ।
ਅੱਜ ਸਾਡੇ ਹੀ ਕੁਝ ਦੁਕਾਨਦਾਰ ਜਿਹੜੇ ਚੋਰ ਮੋਰੀ ਰਾਹੀਂ ਕੁਝ ਪੈਸੇ ਵੱਧ ਇਕੱਠੇ ਕਰਨ ਲਈ ਇਹ ਕਾਰਜ ਕਰ ਰਹੇ ਆ ਜਿਹੜਾ ਚਾਈਨਾ ਡੋਰ ਵਾਲਾ।
ਹਾਂਜੀ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹ ਦੇਣਾ ਚਾਹੁੰਦਾ ਵੀ ਜਿੱਦਣ ਇਹੋ ਜਿਹੀ ਮੁਸੀਬਤ ਸਾਡੇ ਘਰ ਤੇ ਆ ਕੇ ਪਈ, ਫਿਰ ਅਸੀਂ ਪੈਸੇ ਨੂੰ ਕੀ ਕਰਾਂਗੇ? ਇਹ ਕਾਤਲਾਨਾ ਇੱਕ ਡੋਰ ਆ, ਇਹ ਕਿਸੇ ਦੇ ਘਰ ਵੀ ਕਹਿਰ ਢਾਹ ਸਕਦੀ ਹੈ।